ਜੀ ਦੋਸਤੋ, ਚੰਗੀ ਸਿਹਤ ਲਈ ਬਹੁਤ ਜ਼ਰੂਰੀ ਗੱਲਾਂ। ਨੰਬਰ ਇੱਕ, ਨਹੁੰਆਂ ਤੇ ਨਾਰੀਅਲ ਦੇ ਤੇਲ ਦੀ ਮਾਲਿਸ਼ ਕਰਨ ਨਾਲ ਅੱਖਾਂ ਦੀ ਰੌਸ਼ਨੀ ਵੱਧਦੀ ਹੈ। ਨੰਬਰ ਦੋ, ਜੇਕਰ ਚਿਹਰੇ ਤੇ ਦਾਣੇ ਨਿਕਲਦੇ ਹਨ ਤਾਂ ਨਿੰਮ ਦੇ ਤਾਜ਼ੇ ਪੱਤਿਆਂ ਨੂੰ ਪੀਸ ਕੇ ਚਿਹਰੇ ਤੇ ਲਗਾਉਣ ਨਾਲ ਬਹੁਤ ਆਰਾਮ ਮਿਲੇਗਾ। ਨੰਬਰ ਤਿੰਨ, ਸਿਰ ਤੇ ਦੇਸੀ ਘਿਓ ਦੀ ਮਾਲਿਸ਼ ਕਰਨ ਨਾਲ ਸਿਰ ਦਰਦ ਠੀਕ ਹੁੰਦਾ ਹੈ ਅਤੇ ਦਿਮਾਗ ਤਾਕਤਵਰ ਹੁੰਦਾ ਹੈ। ਨੰਬਰ ਚਾਰ, ਜਿਹੜੇ ਲੋਕਾਂ ਨੂੰ ਅਲਰਜੀ ਹੈ ਉਹਨਾਂ ਨੂੰ ਲੱਸੀ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਅਲਰਜੀ ਵੱਧ ਜਾਵੇਗੀ। ਨੰਬਰ ਪੰਜ, ਰੋਜ਼ਾਨਾ ਨਹਾਉਣ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ ਅਤੇ ਬਹੁਤ ਰੋਗ ਘੱਟ ਜਾਂਦੇ ਹਨ। ਨੰਬਰ ਛੇ, ਜਿਹੜੇ ਲੋਕ ਘੱਟ ਬੋਲਦੇ ਹਨ ਉਹਨਾਂ ਦਾ ਦਿਮਾਗ ਬਹੁਤ ਤੇਜ਼ ਹੁੰਦਾ ਹੈ। ਨੰਬਰ ਸੱਤ, ਜਿਹੜੇ ਲੋਕਾਂ ਨੂੰ ਕਬਜ਼ ਦੀ ਪ੍ਰੋਬਲਮ ਹੈ ਉਹ ਸੁੱਕੀ ਰੋਟੀ ਨਾ ਖਾਣ, ਸਗੋਂ ਜ਼ਿਆਦਾ ਤੋਂ ਜ਼ਿਆਦਾ ਦਾਲ ਖਾਣ। ਨੰਬਰ ਅੱਠ, ਜੇਕਰ ਸ਼ੂਗਰ ਤੋਂ ਬਚਣਾ ਚਾਹੁੰਦੇ ਹੋ ਤਾਂ ਕੋਲਡ ਡਰਿੰਕ ਦਾ ਸੇਵਨ ਬਿਲਕੁਲ ਨਾ ਕਰੋ। ਨੰਬਰ ਨੌ, ਸੌਂਫ ਵਾਲਾ ਦੁੱਧ ਪੀਣ ਨਾਲ ਚਿਹਰਾ ਸਾਫ਼ ਹੁੰਦਾ ਹੈ। ਨੰਬਰ ਦਸ, ਰਾਤ ਵੇਲੇ ਚੌਲ ਦਾ ਸੇਵਨ ਬਿਲਕੁਲ ਨਾ ਕਰੋ, ਇਹ ਪੇਟ ਵਿੱਚ ਭਾਰੀਪਣ ਲਿਆਉਂਦਾ ਹੈ ਅਤੇ ਨੀਂਦ ਸਹੀ ਤਰੀਕੇ ਨਾਲ ਨਹੀਂ ਆਉਂਦੀ।
ਨੰਬਰ ਗਿਆਰਾਂ,
ਸਵੇਰੇ ਉੱਠ ਕੇ ਗਰਮ ਪਾਣੀ ਵਿੱਚ ਨਮਕ ਮਿਲਾ ਕੇ ਗਰਾਰੇ ਕਰਨ ਨਾਲ ਛਾਤੀ ਸਾਫ਼ ਹੋ ਜਾਂਦੀ ਹੈ। ਨੰਬਰ ਬਾਰਾਂ, ਛਾਲਿਆਂ ਤੇ ਹਰੇ ਧਨੀਏ ਦਾ ਰਸ ਲਗਾਉਣ ਨਾਲ ਕਾਫੀ ਆਰਾਮ ਮਿਲਦਾ ਹੈ। ਨੰਬਰ ਤੇਰਾਂ, ਜਾਮਣ ਖਾਣ ਨਾਲ ਮੂੰਹ ਦੀ ਪ੍ਰੋਬਲਮ ਅਤੇ ਮੂੰਹ ਵਿੱਚੋਂ ਆਉਣ ਵਾਲੀ ਬਦਬੂ ਦੂਰ ਹੁੰਦੀ ਹੈ। ਨੰਬਰ ਚੌਦਾਂ, ਲਟਕੀ ਹੋਈ ਝੁਰੜੀਆਂ ਵਾਲੀ ਚਮੜੀ ਲਈ ਅਨਾਰ ਦਾ ਜੂਸ ਪੀਓ, ਇਸ ਨਾਲ ਬਹੁਤ ਫਾਇਦਾ ਹੋਵੇਗਾ। ਨੰਬਰ ਪੰਦਰਾਂ, ਜੇਕਰ ਕਿਤੇ ਸੱਟ ਲੱਗ ਜਾਵੇ ਅਤੇ ਖੂਨ ਨਿਕਲਣ ਲੱਗ ਜਾਵੇ ਤਾਂ ਉਸ ਜਗ੍ਹਾ ਤੇ ਬਰਫ਼ ਨੂੰ ਮਸਲਣਾ ਚਾਹੀਦਾ ਹੈ, ਖੂਨ ਆਉਣਾ ਬੰਦ ਹੋ ਜਾਵੇਗਾ। ਨੰਬਰ ਸੋਲਾਂ, ਦਿਲ ਨੂੰ ਸਿਹਤਮੰਦ ਰੱਖਣ ਲਈ ਹਰੀਆਂ ਸਬਜ਼ੀਆਂ ਤੇ ਤਾਜ਼ੇ ਫਲ ਖਾਓ। ਨੰਬਰ ਸਤਾਰਾਂ, ਜੇਕਰ ਕੰਮ ਕਰਦੇ ਸਮੇਂ ਕੋਈ ਹਿੱਸਾ ਸੜ ਜਾਵੇ ਤਾਂ ਨਾਰੀਅਲ ਤੇਲ ਲਗਾਉਣਾ ਚਾਹੀਦਾ ਹੈ, ਉਸ ਨਾਲ ਬਹੁਤ ਆਰਾਮ ਮਿਲਦਾ ਹੈ। ਨੰਬਰ ਅਠਾਰਾਂ, ਅੰਗੂਰ ਦਾ ਜੂਸ ਪੀਣ ਨਾਲ ਲਕੋਰੀਆ ਦੀ ਪ੍ਰੋਬਲਮ ਠੀਕ ਹੁੰਦੀ ਹੈ। ਨੰਬਰ ਉੱਨੀ, ਗਿੱਲੇ ਵਾਲਾਂ ਤੇ ਕਦੇ ਕੰਘੀ ਨਾ ਮਾਰੋ, ਇਸ ਨਾਲ ਵਾਲ ਬਹੁਤ ਜ਼ਿਆਦਾ ਟੁੱਟਦੇ ਹਨ। ਨੰਬਰ ਵੀਹ, ਜਿਨ੍ਹਾਂ ਵਿੱਚ ਪਾਣੀ ਦੀ ਕਮੀ ਹੈ ਉਹਨਾਂ ਨੂੰ ਨਾਰੀਅਲ ਪਾਣੀ ਦਾ ਸੇਵਨ ਅਤੇ ਤਰਬੂਜ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਧੰਨਵਾਦ ਜੀ।